ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕਿੰਨੇ ਸਪੁੱਤਰ ਨੇ? ਮੈਂ ਤੁਹਾਨੂੰ ਕੋਈ ਕੋਈ ਗੱਲ ਪੁੱਛਣੀ ਹੈ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕਿੰਨੇ ਸਪੁੱਤਰ ਨੇ? ਪੰਜ ਸਪੁੱਤਰ ਨੇ, ਇੱਕ ਧੀ ਹੈ। ਸਭ ਤੋਂ ਵੱਡੇ ਦਾ ਨਾਮ ਬਾਬਾ ਗੁਰਦਿੱਤਾ ਜੀ ਹੈ, ਦੂਜੇ ਅਟਲ ਰਾਏ ਨੇ, ਤੀਜੇ ਅਣੀ ਰਾਏ ਨੇ, ਸੂਰਜ ਮੱਲ ਹੈ, ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ। ਪੰਜ ਸਪੁੱਤਰ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ, ਇੱਕ ਧੀ ਹੈ ਬੀਬੀ ਵੀਰੋ। ਛੇਵੇਂ ਪਾਤਸ਼ਾਹ ਨੇ ਬੜੀਆਂ ਬਖਸ਼ਿਸ਼ਾਂ ਵਰਤਾਈਆਂ, ਚਾਰ ਜੰਗ ਲੜੇ, ਚਾਰੋਂ ਜੰਗ ਜਿੱਤੇ, ਅਕਾਲ ਤਖਤ ਸਾਹਿਬ ਦੀ ਸਿਰਜਣਾ, ਕੀਰਤਪੁਰ ਸਾਹਿਬ ਵਸਾਉਣਾ, ਬੇਅੰਤ ਬਖਸ਼ਿਸ਼ਾਂ ਵਰਤਾਈਆਂ। ਪਰ ਜਦੋਂ ਗੁਰਤਾ ਗੱਦੀ ਦੇਣ ਦੀ ਗੱਲ ਆਈ, ਪੰਜ ਪੁੱਤਰਾਂ ਵਿੱਚੋਂ ਕਿਸੇ ਨੂੰ ਨਹੀਂ ਦਿੱਤੀ। ਸਤਿਗੁਰੂ ਨੇ ਵੀ ਉਸ ਵੇਲੇ ਨਿਰਮਲ ਪੰਥ ਦਾ ਰਾਹੀ ਜਾਣ ਕੇ ਗੁਰਤਾ ਗੱਦੀ ਆਪਣੇ ਕਿਸੇ ਪੁੱਤ ਨੂੰ ਦੇਣ ਦੀ ਬਜਾਏ ਗੁਰੂ ਹਰਿਰਾਇ ਸਾਹਿਬ ਜੀ ਨੂੰ, ਪੋਤਰੇ ਨੂੰ ਬਖਸ਼ੀ ਹੈ। ਹੁਣ ਥੋੜਾ ਧਿਆਨ ਕਰ ਲਿਓ, ਜਿਹੜੇ ਬਾਬਾ ਗੁਰਦਿੱਤਾ ਜੀ ਨੇ, ਇਹਨਾਂ ਦਾ ਜਨਮ ਡਰੋਲੀ ਭਾਈ ਹੋਇਆ ਸੀ। ਡਰੋਲੀ ਭਾਈ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਾਂਢੂ ਹੈ ਸਾਈਂ ਦਾਸ। ਇੱਥੇ ਜਨਮ ਹੋਇਆ ਸੀ ਬਾਬਾ ਗੁਰਦਿੱਤਾ ਜੀ ਦਾ। ਸਮੇਂ ਨਾਲ ਬਾਬਾ ਗੁਰਦਿੱਤਾ ਜੀ ਦਾ ਵਿਆਹ ਮਾਤਾ ਅਨੰਤੀ, ਇੱਥੇ ਇੱਕ ਗੱਲ ਦਾ ਜ਼ਰੂਰ ਧਿਆਨ ਜਿਹੜੇ ਇਤਿਹਾਸ ਪੜ੍ਹਦੇ ਸੁਣਦੇ ਨੇ, ਪਹਿਲਾ ਨਾਮ ਮਾਤਾ ਅਨੰਤੀ ਹੈ। ਬਾਅਦ ਵਿੱਚ ਉਦੋਂ ਇੱਕ ਰੀਤ ਚੱਲਦੀ ਸੀ, ਪੇਕੇ ਘਰ ਵਿੱਚ ਵੱਖਰਾ ਨਾਂ ਹੁੰਦਾ, ਧੀ ਦਾ ਸਹੁਰਾ ਘਰ ਵੱਖਰਾ ਰੱਖਦਾ। ਇਸੇ ਮਾਤਾ ਅਨੰਤੀ ਦਾ ਨਾਮ ਬਾਅਦ ਵਿੱਚ ਨਿਹਾਲ ਕੌਰ, ਕਈਆਂ ਰਾਜ ਕੌਰ, ਦੋ ਨਾਮਾਂ ਦਾ ਜ਼ਿਕਰ ਹੈ, ਨਿਹਾਲ ਕੌਰ ਪਿਆ। ਔਰ ਇਸੇ ਮਾਤਾ ਅਨੰਤੀ ਜੀ ਦਾ ਵਿਆਹ ਬਾਬਾ ਗੁਰਦਿੱਤਾ ਜੀ ਨਾਲ ਹੋਇਆ। ਔਰ ਇਹਨਾਂ ਦੇ ਗ੍ਰਹਿ ਵਿਖੇ ਦੋ ਸੁਪੁੱਤਰਾਂ ਦਾ ਜਨਮ ਹੁੰਦਾ ਹੈ। ਇੱਕ ਸੁਪੁੱਤਰ ਹੈ ਜਿਹਦਾ ਜਨਮ 1626 ਈਸਵੀ ਦੇ ਅੰਦਰ ਹੁੰਦਾ ਹੈ, ਉਹਨਾਂ ਦਾ ਨਾਮ ਬਾਬਾ ਧੀਰਮੱਲ ਹੈ। ਦੂਜਾ ਸੁਪੁੱਤਰ ਹੈ ਜਿਨ੍ਹਾਂ ਦਾ ਜਨਮ ਹੁੰਦਾ ਹੈ ਤੇ ਉਹਨਾਂ ਦਾ ਪਵਿੱਤਰ ਜਿਹੜਾ ਨਾਮ ਹੈ ਉਹ 1630 ਈਸਵੀ ਦੇ ਅੰਦਰ ਜਨਵਰੀ ਮਹੀਨੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਪ੍ਰਕਾਸ਼ ਹੁੰਦਾ ਹੈ। ਉਹਨਾਂ ਦਾ ਨਾਮ ਧੰਨ ਗੁਰੂ ਹਰਿਰਾਇ ਸਾਹਿਬ ਹੈ।
ਗੁਰੂ ਹਰਿਰਾਇ ਸਾਹਿਬ ਨਾਮ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਨੇ ਰੱਖਿਆ ਹੈ। ਔਰ ਜਦੋਂ ਸਤਿਗੁਰੂ ਦਾ ਪ੍ਰਕਾਸ਼ ਹੋਇਆ ਸੀ, ਉਸ ਵੇਲੇ ਇਹ ਬਚਨ ਆਖੇ ਸਨ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ। ਕਹਿਣ ਲੱਗੇ, ਇਹ ਬਹੁਤ ਅਕਾਲ ਪੁਰਖ ਦੀ ਬੰਦਗੀ ਕਰਨ ਵਾਲੇ, ਰੱਬੀ ਰਜ਼ਾ ਵਿੱਚ ਤੁਰਨ ਵਾਲੇ ਹੋਵਣਗੇ। ਹੁਣ ਇੱਕ ਗੱਲ ਫਿਰ ਧਿਆਨ ਚ ਕਰ ਲਿਓ, ਗੁਰੂ ਹਰਗੋਬਿੰਦ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਦੇ ਪੁੱਤ ਨੇ ਬਾਬਾ ਗੁਰਦਿੱਤਾ ਜੀ, ਉਹਨਾਂ ਦੇ ਗ੍ਰਹਿ ਵਿਖੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਧੰਨ ਗੁਰੂ ਹਰਿਰਾਇ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ।